ਪਿਆਰ ਭਰੀ ਸਤਿ ਸ੍ਰੀ ਅਕਾਲ ਫੇਸਬੁੱਕ, ਯੂਟਿਊਬ ਵਾਲਿਆਂ ਨੂੰ। ਕਿਸੇ ਨੇ ਐਡ ਲਾਉਣੀ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ 9814847697 ਨੰਬਰ ਤੇ। ਤੇ ਵੀਰੇ ਨਾ ਅੱਜ 10 ਮਿੰਟਾਂ ਦੀ ਵੀਡੀਓ ਤੇ 10 ਹੀ ਚੀਜ਼ਾਂ, ਤੇ ਇੱਕ ਇੱਕ ਮਿੰਟ ਦੀ ਇੱਕ ਚੀਜ਼ ਆ, ਵੀਡੀਓ ਆ ਇੱਕ ਇੱਕ ਮਿੰਟ ਦੀ ਬਣਾਈ ਵੀ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ। ਇੱਕ ਟਰਾਲਾ ਤੇ ਇੱਕ ਟਰਾਲੀ 11 6 ਦੀ ਤੇ ਇੱਕ 16 ਦਾ ਟਰਾਲਾ, ਦੂਜਾ ਰਲਵਾਂ ਮਿਲਵਾਂ ਸਮਾਨ, ਨਵੇਂ ਟਰੈਕਟਰ ਵੀ, ਪੁਰਾਣੇ ਵੀ ਆ ਤੇ ਜੌਂਡੀਅਰ ਵੀ, ਸਾਰੇ ਭੰਤੇ ਹੀ ਆ ਸਮਾਨ। 10 ਚੀਜ਼ਾਂ ਲੈ ਕੇ ਆਏ ਆ ਅੱਜ ਆਪਾਂ। ਵੀਰੇ ਆਹ 16 7 ਦਾ ਟਰਾਲਾ, ਬਹੁਤ ਵਧੀਆ ਟਰਾਲਾ, ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਮਜੀਠੀਆ। ਕੱਲ੍ਹ ਹੀ ਲਿਆਏ ਆ ਰਾਤ ਵੀਰ ਟਰਾਲਾ, 16 7 ਦਾ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਲਓ। ਤੇ ਕੋਕਾ ਪੀਸ ਟਰਾਲਾ, ਬਿਲਕੁਲ ਨਵਾਂ ਟਰਾਲਾ ਲਿਆਏ ਆ ਰਾਤ ਹੀ। 10 ਨਟੀ ਇਹਦੀ ਹੱਬ ਆ, 4 ਇੰਚੀ ਬੱਤੇ ਆ, 3.5 ਫੁੱਟ ਬੈੱਡ ਆ ਤੇ ਮੱਛੀ ਹੁੱਕ 'ਚ ਟਰਾਲਾ ਤੇ 10 ਇੰਚੀ ਗੱਟ ਆ ਇਹਦਾ ਥੱਲੇ ਵਾਲਾ ਤੇ ਰੇਲ ਦਾ ਹਿੱਸਾ ਤੇ ਪੂਰਾ ਵਧੀਆ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ ਤੇ 2,70,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 16 7 ਦਾ ਟਰਾਲਾ ਦੋ। ਪੂਰੀ ਵੀਡੀਓ ਵੇਖਿਓ, ਸ਼ੇਅਰ ਕਰ ਦਿਓ ਭਰਾ ਬਣ ਕੇ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਤੇ 16 7 ਦਾ ਟਰਾਲਾ, ਸ਼ੇਅਰ ਕਰ ਦਿਓ ਵੀਡੀਓ ਭਰਾ ਬਣ ਕੇ। ਤੇ 2,70,000 ਰੁਪਈਆ ਮੰਗਦੇ ਆ। ਤੇ ਵੀਰੇ ਆ 1995 ਮਾਡਲ ਬੋਲਟ ਆ, ਪੁੱਠੇ ਗੇਅਰਾਂ ਵਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। 1995, 90 ਤੇ 5, ਪੁੱਠੇ ਗੇਅਰਾਂ ਵਾਲਾ ਬੋਲਟ ਆ। ਰੇਟ ਵੀਰ ਨੇ ਦੱਸਿਆ ਨਹੀਂ, ਰੇਟ ਫੋਨ ਤੇ ਕਰ ਲਿਓ। ਬਹੁਤ ਵਧੀਆ ਬੋਲਟ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ 29 ਕੁ ਸਾਲ ਹੋ ਗਏ ਆਏ ਨੂੰ ਬੋਲਟ ਨੂੰ। ਬਹੁਤ ਵਧੀਆ ਬੋਲਟ ਆ, ਕਿਸੇ ਵੀਰ ਭਾਈ ਨੇ ਲੈਣਾ, ਕੋਕਾ ਪੀਸ ਬੋਲਟ ਆ, ਬਿਲਕੁਲ ਨਾਲ ਦਾ ਰੰਗ ਆ, ਵਧੀਆ ਪਿਆ ਬੋਲਟ। ਤੇ ਰੇਟ ਫੋਨ ਤੇ ਕਰ ਲਿਓ, ਰੇਟ ਦੱਸਿਆ ਨਹੀਂ। 1995 ਮਾਡਲ ਆ, 90 ਤੇ 5 ਤੇ ਪੂਰਾ ਵਧੀਆ ਬੋਲਟ, ਬਿਲਕੁਲ ਟਾਇਰ ਸ਼ਾਇਰ ਨਵੇਂ ਆ ਤੇ ਕੰਮ ਹੋਇਆ ਵਾ ਸਾਰਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। 11 6 ਦੀ ਟਰਾਲੀ ਆ, ਬਿਲਕੁਲ ਨਵੀਂ ਟਰਾਲੀ ਪਈ ਆ, ਬਣੀ ਵੀ ਆ, ਬੇਦਾਗ ਟਾਇਰ ਆ, 8 ਇੰਚੀ ਇਹਦੇ ਗਾਡਰ ਆ, 4 ਇੰਚੀ ਇਹਦੇ ਬੱਤੇ ਆ ਤੇ 4 ਇੰਚੀ ਹਿੱਸਾ ਤੇ ਦੋ ਪਾਸਿਆਂ ਨੂੰ ਡਾਲਾ ਖੁੱਲ੍ਹਦਾ, ਸਾਈਡ ਨੂੰ ਵੀ ਖੁੱਲ੍ਹਦਾ ਤੇ ਤਾਂਹ ਨੂੰ ਵੀ ਖੁੱਲ੍ਹਦਾ। ਤੇ ਫੱਟੀ 2.5 ਸੂਤ ਫੱਟੀ ਲੱਗੀ ਆ, ਗਰਾਰ ਲੱਗੀ ਨਹੀਂ। ਫੱਟੀ ਤੇ ਟਰਾਲੀ ਬਣੀ ਵੀ ਆ, ਸਾਈਡ ਤੇ ਫੱਟੀ ਲੱਗੀ ਵੀ ਆ, ਗਰਾਰ ਨਹੀਂ ਲੱਗੀ। ਤੇ ਕੱਲੀ ਕੱਲੀ ਚੀਜ਼ ਵੇਖ ਸਕਦੇ ਆ, ਡਾਲਾ ਖੁੱਲ੍ਹਦਾ ਸਾਈਡਾਂ ਨੂੰ ਤੇ ਪੂਰੀ ਵਧੀਆ ਟਰਾਲੀ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰਾਲੀ ਆ ਤੇ ਬਿਲਕੁਲ ਨਵੀਂ ਟਰਾਲੀ ਬਣੀ ਵੀ ਆ। 8 ਇੰਚੀ ਇਹਦੇ ਗਾਡਰ ਆ, 4 ਇੰਚੀ ਬੱਤੇ ਆ, 4 ਇੰਚੀ ਹਿੱਸਾ, ਲਿਫਟ ਵਾਲੀ ਟਰਾਲੀ ਆ। ਪੂਰੀ ਵਧੀਆ ਟਰਾਲੀ, ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਲਓ। ਰੇਟ ਹੈਗਾ ਤੇ 1,45,000 ਰੁਪਈਆ, ਮੌਕੇ ਤੇ ਮਾਣ ਤਾਣ ਕਰ ਦੇਣਗੇ ਤੇ ਪੂਰੀ ਵਧੀਆ।
ਵੀਰੇ, ਜੌਂਡੀਅਰ ਟਰੈਕਟਰ ਆ, ਬਿਲਕੁਲ ਟਾਇਰ ਨਵੇਂ ਆ, 2007 ਮਾਡਲ ਟਰੈਕਟਰ ਆ, ਕਾਲੇ ਢਿੱਡ ਵਾਲਾ। ਕਾਲੇ ਢਿੱਡ ਵਾਲਾ ਜੌਂਡੀਅਰ ਟਰੈਕਟਰ, 2007 ਮਾਡਲ, ਟਾਇਰ ਚਾਰੇ ਨਵੇਂ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ ਆ, ਵੀਰਾਂ ਦੇ ਵਾਹ ਕੇ ਲੈ ਸਕਦੇ ਆ, ਪੂਰਾ ਵਧੀਆ ਟਰੈਕਟਰ ਆ। ਤੇ ਰੇਟ ਫੋਨ ਤੇ ਕਰ ਸਕਦੇ ਆ, ਰੇਟ ਦੱਸਿਆ ਨਹੀਂ ਵੀਰ ਨੇ, ਕੱਲੀ ਕੱਲੀ ਫੋਟੋ ਪਾਈ ਆ। ਤੇ ਪੂਰਾ ਸਾਫ ਟਰੈਕਟਰ ਪਿਆ, ਨੀਰਾ ਹੀ ਰੰਗ ਆ, ਨਾਲ ਦਾ ਰੰਗ ਆ, ਕੋਈ ਪੇਂਟ ਸ਼ੇਂਟ ਨਹੀਂ ਹੋਇਆ ਤੇ ਪੂਰਾ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ ਤੇ, ਤੇ ਸਾਰੀ ਜਾਣਕਾਰੀ ਲੈਣੀ ਜਿਹੜੀ ਫੋਨ ਲਾ ਕੇ ਲੈ ਸਕਦੇ। 2007 ਮਾਡਲ ਜੌਂਡੀਅਰ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ ਤੇ ਰੇਟ ਦੱਸਿਆ ਨਹੀਂ, ਰੇਟ ਫੋਨ ਤੇ ਕਰ ਲਿਓ। ਨੰਬਰ ਉੱਤੇ ਆ ਗਿਆ 94 ਵਾਲਾ ਉਹਦੇ, ਤੇ ਵੀਰ ਨਾਲ ਸੰਪਰਕ ਕਰ ਸਕਦੇ। ਟਰੈਕਟਰ ਬਹੁਤ ਵਧੀਆ ਤੇ ਨਾਲ ਦੇ ਮਰਗਾੜ ਆ, ਜਮਾਂ ਕਿਤੋਂ ਗਲੇ ਛਲੇ ਨਹੀਂ ਮਰਗਾੜ, ਤੇ ਪੂਰਾ ਵਧੀਆ ਟਰੈਕਟਰ ਆ। ਕੋਕਾ ਪੀਸ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ। ਫਿਰ ਸੋਨਾਲੀਕਾ RS 750, ਸੋਨਾਲੀਕਾ RS 750, 2013 model ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। 50 ਪੈਸੇ ਟਾਇਰ ਆ ਟਰੈਕਟਰ ਦੇ ਮਗਰਲੇ ਤੇ ਮੂਹਰਲੇ ਵੀ ਚਾਰੇ ਟਾਇਰ 50 ਪੈਸੇ ਆ। ਬਹੁਤ ਵਧੀਆ ਟਰੈਕਟਰ, ਇੰਜਣ ਗੇਅਰ ਦਾ ਓਕੇ ਆ, 2013 ਮਾਡਲ ਟਰੈਕਟਰ ਆ। ਪੂਰਾ ਸਾਫ਼ ਪਿਆ, ਨੀਰਾ ਹੀ ਪਿਆ, ਸੁੱਕਾ ਟਰੈਕਟਰ, ਕਿਤੋਂ ਰੰਗ ਸ਼ੰਗ ਨਹੀਂ, ਨਾਲ ਦਾ ਪੇਂਟ ਆ। ਤੇ ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਸੰਪਰਕ ਕਰ ਸਕਦੇ ਆ। 3,90,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, 750 ਸੋਨਾਲੀਕਾ RS ਤੇ ਪੂਰਾ ਵਧੀਆ ਟਰੈਕਟਰ ਆ। ਮਾਲਕ ਵੀਰ ਦਾ ਨੰਬਰ ਉੱਤੇ ਆ ਗਿਆ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਈਡ ਗੇਅਰ ਆ ਟਰੈਕਟਰ, ਪੂਰਾ ਵਧੀਆ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਬਹੁਤ ਘੱਟ ਟਰੈਕਟਰ ਚੱਲਿਆ ਵਾ ਤੇ 3,90,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰਦੇ। ਵੀਰੇ, 2006 ਮਾਡਲ ਟਰੈਕਟਰ ਸੋਨਾਲੀਕਾ 750, ਸੋਨਾਲੀਕਾ 750, 2006 ਮਾਡਲ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰਾਂ ਨਾਲ ਸੰਪਰਕ ਕਰ ਸਕਦੇ ਆ। ਟਾਇਰ ਚਾਰੇ 65 ਪੈਸੇ ਆ ਟਰੈਕਟਰ ਦੇ, ਇੰਜਣ ਗੇਅਰ ਦਾ ਓਕੇ ਆ, ਸਾਫ਼ ਪਿਆ, ਸੁੱਕਾ ਪਿਆ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਕੋਕਾ ਪੀਸ ਟਰੈਕਟਰ ਆ, ਬਹੁਤ ਵਧੀਆ ਟਰੈਕਟਰ ਆ, ਬਹੁਤ ਘੱਟ ਟਰੈਕਟਰ ਚੱਲਿਆ ਵਾ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਇੰਜਣ ਗੇਅਰ ਦਾ ਜਮਾਂ ਸਾਫ਼ ਟਰੈਕਟਰ, ਵਧੀਆ ਪਿਆ, ਸੁੱਕਾ ਪਿਆ, ਸਾਫ਼ ਪਿਆ ਤੇ ਸਾਈਡ ਗੇਅਰ ਆ, 750 ਦਾ ਸੋਨਾਲੀਕਾ ਇਹ ਤੇ 2006 ਮਾਡਲ। ਰੇਟ ਹੈਗਾ 2,55,000, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,55,000 ਰੁਪਈਆ ਰੇਟ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਵੀਰ ਦਾ ਸੰਪਰਕ ਕਰ ਸਕਦੇ, 94 ਵਾਲਾ ਨੰਬਰ ਆ। ਤੇ ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ, ਵੀਰਾਂ ਦੇ ਵਾਹ ਕੇ ਲੈ ਸਕਦੇ, ਕਿੰਨੀ ਮਰਜ਼ੀ ਗੱਡ ਕੇ ਵਾਹੋ। ਤੇ ਬਹੁਤ ਵਧੀਆ ਟਰੈਕਟਰ ਆ। ਆਹ ਵੀਰੇ ਛਤਰੀ ਆ ਤੇ ਬਹੁਤ ਵਧੀਆ ਛਤਰੀ ਆ, ਨਿਊ ਹਾਲੈਂਡ ਦੀ ਟਰੈਕਟਰ ਦੀ ਨੀਰਾ ਛਤਰੀ ਆ, ਕਿਹੜੀ ਨਾਲ ਆਉਂਦੀ ਆ 3630 ਦੇ, ਤੇ ਉਹ ਛਤਰੀ ਆ। ਜੇ ਕਿਸੇ ਵੀਰ ਭਾਈ ਨੇ ਲੈਣੀ, ਵੀਰ ਨਾਲ ਸੰਪਰਕ ਕਰ ਸਕਦੇ। ਕੋਕਾ ਪੀਸ ਛਤਰੀ ਆ ਤੇ ਪੂਰੀ ਵਧੀਆ ਛਤਰੀ ਆ। 12,000 ਰੁਪਈਆ ਮੰਗ ਕਰਦੇ, ਸਣੇ ਯੂ ਪੈਪ, ਪੱਖਾ ਤੇ ਇਹਦਾ ਸਾਰਾ ਕੁਝ ਦੇਣਗੇ ਵੀਰ ਨਾਲ ਹੀ। ਤੇ ਫੋਨ ਮਾਲਕ ਵੀਰ ਦਾ ਨੰਬਰ ਉੱਤੇ ਹੈਗਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਹਾਂ, ਤੇ ਫੋਨ ਨੰਬਰ ਉੱਤੇ ਹੈਗਾ। 12,000 ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਯੂ ਪੈਪ, ਪੱਖਾ, ਲਾਈਟਾਂ ਸ਼ਾਈਟਾਂ ਸਭ ਕੁਝ ਨਾਲ ਹੀ ਦੇਣਗੇ। ਕੱਲੀ ਕੱਲੀ ਵੀਰ ਨੇ ਫੋਟੋ ਪਈ ਹੈ ਕਿ ਵੀਰ ਭਾਈ ਨੇ ਲੈਣੀ ਵੀ। ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ ਇੱਥੇ ਪਈ ਆ। ਵੀਰੇ, 2000 ਮਾਡਲ ਆ ਟਰੈਕਟਰ, ਪੂਰਾ 2000 ਮਾਡਲ ਆ, 744 ਟਰੈਕਟਰ ਆ, ਸਵਰਾਜ 744, ਪੂਰਾ 2000 ਮਾਡਲ ਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਓਕੇ, ਟਰੈਕਟਰ ਸੁੱਕਾ ਪਿਆ, ਸਾਫ਼ ਪਿਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ ਪੂਰਾ ਵਧੀਆ ਟਰੈਕਟਰ ਆ, ਪਾਵਰ ਸਟੀਅਰਿੰਗ ਨਹੀਂ, ਬਿਨਾਂ ਪਾਵਰ ਸਟੀਅਰਿੰਗ ਤੋਂ ਆ ਟਰੈਕਟਰ ਤੇ ਪੂਰਾ ਸਾਫ਼ ਪਿਆ। ਟਾਇਰ 40-45 ਪੈਸੇ ਆ ਟਰੈਕਟਰ ਦੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। 1.5 ਲੱਖ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। 1.5 ਲੱਖ ਦੀ ਮੰਗ ਕਰਦੇ ਆ। 2000 ਤੇ ਹੈਗਾ ਇਹ, ਪੂਰਾ 2000 ਮਾਡਲ ਆ ਤੇ 1.5 ਲੱਖ ਦੀ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰਦੇ। ਮਾਲਕ ਵੀਰ ਦਾ ਨੰਬਰ ਉੱਤੇ ਹੈਗਾ ਸਕਰੀਨ ਤੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਸਾਰੀ ਵੀਡੀਓ ਵੇਖਿਓ, ਸਕਿੱਪ ਨਾ ਕਰਿਓ, ਹਜੇ ਬਹੁਤ ਕੁਛ ਆਉਣ ਵਾਲਾ ਅਗਾਂਹ। ਤੇ ਕੋਕਾ ਪੀਸ ਟਰੈਕਟਰ, ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਲਓ। ਤੇ 1.5 ਲੱਖ ਰੁਪਈਆ ਮੰਗ ਕਰਦੇ, 2000 ਮਾਡਲ ਟਰੈਕਟਰ ਆ, 744 ਸਵਰਾਜ, ਪੂਰਾ ਵਧੀਆ ਟਰੈਕਟਰ ਆ। ਵੀਰੇ, ਫਾਰਮ ਟਰੈਕ ਟਰੈਕਟਰ ਆ, 2000 ਹੈਗਾ ਇਹ 5 ਮਾਡਲ ਆ, 2005 ਮਾਡਲ ਟਰੈਕਟਰ ਆ, ਫਾਰਮ ਟਰੈਕ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਇੰਜਣ ਗੇਅਰ ਦਾ ਓਕੇ ਆ, ਨੀਰਾ ਹੀ ਰੰਗ ਆ, ਬਹੁਤ ਵਧੀਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਕੋਕਾ ਪੀਸ ਟਰੈਕਟਰ ਆ। ਮਗਰਲੇ ਟਾਇਰ 75 ਪੈਸੇ, ਮੂਹਰਲੇ ਟਾਇਰ ਵੀ 75 ਪੈਸੇ। ਜੇ ਕਿਸੇ ਵੀਰ ਭਾਈ ਨੇ ਲੈਣਾ, ਵੀਰ ਨਾਲ ਸੰਪਰਕ ਕਰ ਸਕਦੇ ਆ। ਰੇਟ ਹੈਗਾ ਇਹਦਾ 2,75,000 ਰੁਪਈਆ ਮੰਗ, ਮੌਕੇ ਤੇ ਮਾਣ ਤਾਣ ਕਰ ਦੇਣਗੇ। 2,75,000 ਰੁਪਈਆ ਮੰਗ ਕਰਦੇ, 2005 ਮਾਡਲ ਟਰੈਕਟਰ ਆ। ਜੇ ਕਿਸੇ ਵੀਰ ਭਾਈ ਨੇ ਲੈਣਾ, ਇੰਜਣ ਗੇਅਰ ਦਾ ਓਕੇ, ਜਮਾਂ ਬਿਲਕੁਲ ਮਰਗਾੜ ਨਵੇਂ ਲੱਗੇ ਵੇ ਆ, ਪੂਰਾ ਸਾਫ਼ ਪਿਆ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ, ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਜਾਂਦਾ, ਸਕਰੀਨ ਦੇ ਅਗਲੇ ਪਾਸੇ ਆਉਣ ਵਾਲਾ ਨੰਬਰ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਵਧੀਆ ਟਰੈਕਟਰ ਆ, ਕੋਕਾ ਪੀਸ, ਤੇ ਇੰਜਣ ਗੇਅਰ ਦਾ ਓਕੇ ਆ ਜਮਾਂ, ਵੀਰਾਂ ਦੇ ਵਾਹ ਕੇ ਲੈ ਸਕਦੇ। 2005 ਮਾਡਲ ਆ, 2,75,000 ਰੁਪਈਆ ਮੰਗ ਕਰਦੇ, ਫੁੱਲ ਮਾਣ ਤਾਣ ਕਰਨਗੇ। ਤੇ ਆਪਣੀ ਵੀਡੀਓ ਵੇਖ ਕੇ ਨਾਂ ਦੇ ਦਿਓ, ਫੁੱਲ ਮਾਣ ਤਾਣ ਹੋਊਗਾ। ਵੀਡੀਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰੋ ਤੇ ਚੱਕ ਦਿਓ ਫੱਟੇ।